ਹਾਂ, AI ਕੀਤੀ ਤੋਂ ਬਾਅਦ 28 ਦਿਨਾਂ ਬਾਅਦ ਆਪਾਂ ਨੂੰ ਇਹਦਾ ਪਤਾ ਲੱਗ ਜਾਂਦਾ ਪਸ਼ੂ ਆਪਣਾ ਗੱਭਣ ਹੈ ਕਿ ਖਾਲੀ। ਇਹਦੀਆਂ ਵੀ ਆਪਾਂ 3 ਬੂੰਦਾਂ ਹੀ ਲੈਣੀਆਂ।
ਇਹ ਕੋਈ ਆ ਦੇਖੋ ਰਿਜ਼ਲਟ ਆ ਗਿਆ ਇਹਦਾ। ਤੇ
ਜਦੋਂ ਪ੍ਰੈਗਨੈਂਟ ਹੈ ਆਪਣੀ ਗਊ ਤਾਂ ਉਹ ਵੀ ਪ੍ਰੋਪਰ ਮਤਲਬ ਕਿ ਗੂੜੀ ਆਊ।
ਅੱਜ ਵਾਲੀ ਵੀਡੀਓ ਨਾ ਕਿਸਾਨ ਵੀਰਾਂ ਵਾਸਤੇ ਆ, ਜਿਹੜੇ ਪਸ਼ੂ ਪਾਲਕ ਆ, ਜਿਨ੍ਹਾਂ ਦੇ ਕੋਲੇ ਚਾਹੇ ਇੱਕ ਪਸ਼ੂ ਰੱਖਿਆ ਤੇ ਚਾਹੇ ਜ਼ਿਆਦਾ ਰੱਖਿਆ। ਹਰੇਕ ਪਸ਼ੂ ਦੀ ਅੱਜ ਕੱਲ੍ਹ ਤੁਹਾਨੂੰ ਪਤਾ ਟੀਕੇ ਭਰਾਉਂਦੇ, AI ਕਰਾਉਂਦੇ ਆ, ਤੇ ਉਸ ਤੋਂ ਬਾਅਦ ਉਹ ਗੱਭਣ ਚੈੱਕ ਕਰਾਉਣ ਵਾਸਤੇ ਪਸ਼ੂਆਂ ਨੂੰ ਡਾਕਟਰ ਸੱਦਣਾ ਪੈਂਦਾ। ਤੇ ਪਰ ਇੱਕ ਨਵੀਂ ਟੈਕਨੋਲੋਜੀ ਆਈ ਆ, ਵੈਸੇ ਕਈ ਵੀਰਾਂ ਨੂੰ ਪਤਾ ਵੀ ਹੋਣਾ ਤੇ ਕਈਆਂ ਨੂੰ ਨਹੀਂ ਪਤਾ ਹੋਣਾ, ਤੋਂ ਅੱਜ ਆਪਾਂ ਦਿਖਾਵਾਂਗੇ। ਆਪਣੇ ਨਾਲ ਡਾਕਟਰ ਆ ਬਾਈ ਜਗਵੀਰ। ਤੇ
ਬਾਈ ਸਤਿ ਸ਼੍ਰੀ ਅਕਾਲ।
ਕਿਹੜੀ ਟੈਕਨੋਲੋਜੀ ਆ ਬਈ, ਕਿਵੇਂ ਚੈੱਕ ਕਰਦੇ ਅੱਜ ਕੱਲ੍ਹ ਗੱਭਣ ਚੈੱਕ ਕਿਵੇਂ ਕਿਵੇਂ ਹੁੰਦੀ ਆ?
ਇਹ ਗੁਰਪ੍ਰੀਤ ਇੱਕ ਨਾ ਪੈਡ ਹੈਗਾ, ਰੈਪਿਡ ਟੈਸਟ ਕਿੱਟ ਹੁੰਦੀ ਹੈ ਇਹ, ਪ੍ਰੋਮਪੈਟ ਕੰਪਨੀ ਦੀ ਹੈ।
ਠੀਕ ਹੈ ਬਾਈ, ਠੀਕ ਹੈ ਬਾਈ। ਹੂੰ
ਤੇ ਇਹਦੇ ਤੋਂ 28 ਦਿਨਾਂ ਦਾ ਆਪਾਂ ਟੈਸਟ ਮਤਲਬ ਕਿ ਕਰ ਸਕਦੇ ਹਾਂ।
ਹੂੰ
ਜਦੋਂ ਪਸ਼ੂ ਆਪਣਾ 28 ਦਿਨ ਦਾ ਹੋ ਗਿਆ, ਪ੍ਰੈਗਨੈਂਟ ਹੋ ਗਿਆ, 28 ਦਿਨ ਹੋ ਜਾਣ ਜਾਂ 30 ਦਿਨ ਜਾਂ ਉਸ ਤੋਂ ਉੱਪਰ, ਤੇ ਉਹਨੂੰ ਕਰ ਸਕਦੇ ਹਾਂ।
ਠੀਕ ਹੈ, ਠੀਕ ਹੈ,
ਜੇ ਆਪਾਂ ਹੱਥ ਨਾਲ ਕਰਦੇ ਹੋ ਮਤਲਬ ਕਿ 2.5 ਮਹੀਨਿਆਂ ਬਾਅਦ ਹੁੰਦਾ। ਹਾਂ, AI ਕੀਤੀ ਤੋਂ ਬਾਅਦ 28 ਦਿਨਾਂ ਬਾਅਦ ਆਪਾਂ ਨੂੰ ਇਹਦਾ ਪਤਾ ਲੱਗ ਜਾਂਦਾ ਪਸ਼ੂ ਆਪਣਾ ਗੱਭਣ ਹੈ ਕਿ ਖਾਲੀ ਹੈ।
ਠੀਕ ਹੈ, ਠੀਕ ਹੈ।
ਕਿਉਂਕਿ ਉਹਦੇ 'ਚ ਇਹ ਹੈ ਜਦੋਂ ਜ਼ਿਆਦਾ ਟਾਈਮ ਲੈ ਜਾਂਦੇ ਗਾਂ, ਜਿਵੇਂ ਅੱਗੇ ਗਰਮੀ ਆਉਣ ਵਾਲੀ ਹੈ ਤੇ ਉਹ ਗਰਮੀ ਦੇ ਵਿੱਚ ਪਸ਼ੂ ਬਾਅਦ ਚੋਂ ਦੁਬਾਰਾ ਗੱਭਣ ਕਰਨਾ ਬਹੁਤ ਔਖਾ ਹੋ ਜਾਂਦਾ।
ਹੂੰ ਹੂੰ ਠੀਕ,
ਜਲਦੀ ਪਤਾ ਲੱਗ ਜਾਂਦਾ ਵੀ ਆਪਣਾ ਪਸ਼ੂ ਖਾਲੀ ਹੈ ਕਿ ਗੱਭਣ ਹੈ, ਤੇ ਫਿਰ ਉਵੇਂ ਦਾ ਆਪਾਂ ਪ੍ਰੋਸੈਸ ਕਰ ਸਕਦੇ ਹਾਂ।
ਠੀਕ ਆ ਬਾਈ। ਹਾਂ, ਤੇ ਆ ਆਏ ਆ ਇੱਥੇ ਬਾਈ ਗੁਰਵਿੰਦਰ ਦੇ ਫਾਰਮ ਤੇ, ਪਿੰਡ ਥਾਂਦੇ ਵਾਲਾ ਹਨਾ।
ਹਾਂ, ਬਾਈ ਗੁਰਵਿੰਦਰ ਥਾਂਦੇ ਵਾਲੇ। ਹਾਂ, ਇਹ ਆਪਾਂ ਸਾਰੇ ਪਸ਼ੂ ਆਪਾਂ ਇਹਨਾਂ ਦੇ ਆਪਾਂ ਹੀ ਗੱਭਣ ਕੀਤੇ ਆ। ਇਹ ਵਧੀਆ ਵਰਲਡ ਵਾਈਡ ਦਾ ਸੀਮਨ ਲੱਗਿਆ ਇਹਨਾਂ ਦੇ।
ਠੀਕ ਆ ਬਾਈ, ਠੀਕ। ਆਪਣਾ ਆ ਜਿਹੜੀ ਕਿੱਟ ਆ ਨਵੀਂ ਅੱਜ ਆਈ ਆ, ਤੇ ਇਹਦੇ ਨਾਲ ਆ ਜਿਹੜੀ ਹੈਗੀ ਵੈੜ, ਇਹਦਾ ਆਪਾਂ ਗੱਭਣ ਚੈੱਕ ਕਰਾਂਗੇ ਤੇ ਬਾਈ ਦੱਸੂ ਆਪਾਂ ਨੂੰ ਕਿਵੇਂ ਕਿਵੇਂ ਸਟੈਪ ਬਾਈ ਸਟੈਪ।
Pregnency test ਕਰਦੇ ਆ ਇਹਦਾ ਆਪਾਂ।
ਤੇ ਬਾਈ ਕਿੱਟ ਦੇ ਵਿੱਚ ਬਈ ਪਹਿਲਾਂ ਸਮਾਨ ਸਮੂਨ ਦੱਸ ਵੀ ਕੀ ਕੁਛ ਆ, ਕਿਵੇਂ ਕਰਨਾ।
ਇਹ ਤਾਂ ਬਈ ਆਪਣਾ ਟੈਸਟ ਵਾਲੀ ਹੁੰਦੀ ਹੈ ਰੈਪ।
ਠੀਕ ਹੈ,
ਹਾਂ, ਇੱਕ ਸਿਰਿੰਜ ਆਉਂਦੀ ਹੈ, ਨਾਲ ਸੂਈ ਆਉਂਦੀ ਹੈ, ਤੇ ਆਹ ਇੱਕ ਨਾ ਕੈਮੀਕਲ ਹੁੰਦਾ, ਇਹ ਵੀ ਨਾਲ 3 ਬੂੰਦਾਂ ਪਾਉਣੀਆਂ ਪੈਂਦੀਆਂ।
ਠੀਕ ਹੈ, ਠੀਕ ਹੈ। ਵੀ ਇਹਦਾ ਜਿਹੜਾ ਟੈਸਟ ਹੋਣਾ ਇਹ ਬਲੱਡ ਟੈਸਟ ਦੇ ਨਾਲ ਹੋਣਾ।
ਹਾਂ, ਬਲੱਡ ਟੈਸਟ ਬਾਈ, ਇਹਦਾ ਆਪਾਂ 3 ਤਰ੍ਹਾਂ ਨਾਲ ਖੂਨ ਲੈ ਸਕਦੇ ਹਾਂ।
ਠੀਕ ਹੈ, ਠੀਕ ਹੈ, ਠੀਕ ਹੈ,
ਇੱਕ ਤਾਂ ਕੰਨ ਤੋਂ ਵੀ ਲੈ ਸਕਦੇ ਹਾਂ, ਤੇ ਯੁਗਲਰ ਵੇਨ ਤੋਂ ਤੇ ਪੂਛ ਤੋਂ।
ਠੀਕ ਹੈ। ਬਲੱਡ ਸੈਂਪਲ ਜਿਹੜਾ ਕੰਨ ਚੋਂ ਤੇ ਪੂਛ ਦੇ ਥੱਲੋਂ, ਮਤਲਬ ਕਿਤੋਂ ਵੀ ਆਪਾਂ ਭਰ ਸਕਦੇ ਹਾਂ, ਤੇ ਥੋੜ੍ਹੀਆਂ ਜਿਹੀਆਂ ਬੂੰਦਾਂ ਹੀ ਲੈਣੀਆਂ ਇਹਦੇ ਵਿੱਚੋਂ।
ਇਹਨੂੰ ਗੁਰਪ੍ਰੀਤ ਇਹਦੇ ਵਿੱਚ ਪਾ ਲੈਣਾ ਆਪਾਂ, ਕਿਉਂਕਿ ਜੇ ਆਪਾਂ ਜ਼ਿਆਦਾ ਟਾਈਮ ਬਲੱਡ ਬਾਹਰ ਰੱਖਾਂਗੇ ਉਹ ਕਈ ਵਾਰੀ ਖਰਾਬ ਹੋ ਜਾਂਦਾ।
ਠੀਕ ਆ ਬਾਈ, ਦੱਸ ਦੇ ਪ੍ਰੋਸੈਸ।
ਤੇ
ਇਹ ਵੈਲ ਆ ਜਿਹੜੀ, ਇਹ ਮੰਨ ਲਾ ਇਹ ਬਲੱਡ ਨੂੰ ਖਰਾਬ ਨਹੀਂ ਹੋਣ ਦਿੰਦੀ।
ਹਾਂ, ਨਾ ਮਤਲਬ ਕਿ ਫਾਰਮ ਤੋਂ ਜਾਂ ਦੂਰ ਹੁੰਦੇ ਆਪਾਂ ਜਾਂ ਜ਼ਿਆਦਾ ਗਾਈਆਂ ਵਿੱਚ ਹੁੰਦੀਆਂ, ਉਦੋਂ ਆਪਾਂ ਇਹਦੇ ਵਿੱਚ ਪਾ ਲਿਆਉਣਾ ਬਲੱਡ, ਜਾਂ 2-3 ਸੈਂਪਲ ਇਕੱਠੇ ਕਰਨੇ ਆ ਤਾਂ ਪਹਿਲਾਂ ਬਲੱਡ ਕੱਢ ਲੈਂਦੇ ਆ ਹਨਾ, ਤੇ ਆਪਾਂ ਅੱਗੇ ਕਰਕੇ ਵਿਖਾਉਣੇ ਤੁਹਾਨੂੰ।
ਹੂੰ ਹੂੰ ਹਾਂ, ਇਹਦੇ ਚ ਸੇਫ ਆ ਵੀ। ਹਾਂ ਹਾਂ, ਠੀਕ ਆ।
ਇਹ ਪੈਡ ਹੁੰਦਾ ਆਪਣਾ ਤੇ ਇਹ ਨਾਲ ਡ੍ਰੌਪਰ ਹੁੰਦਾ।
ਠੀਕ ਹੈ ਬਾਈ।
ਇੱਕ ਨਾ ਇਹਦਾ ਧਿਆਨ ਜ਼ਰੂਰੀ ਰੱਖਣਾ, ਇਹਦੇ ਵਿੱਚ ਨਾ ਕਈ ਵਾਰੀ ਹਵਾ ਭਰ ਜਾਂਦੀ ਹੈ ਤੇ ਇਹਦੇ ਉੱਪਰ ਵੈਸੇ ਤਾਂ ਟੱਕ ਵੀ ਬਣਿਆ ਵੀ ਕਿੰਨਾ ਖੂਨ ਲੈਣਾ, 3 ਬੂੰਦਾਂ ਦੇਣੀਆਂ ਆਪਾਂ।
ਠੀਕ ਹੈ ਬਾਈ।
ਜਦੋਂ ਹਵਾ ਭਰ ਜਾਂਦੀ ਹੈ ਨਾ, ਉਦੋਂ ਬੰਦੇ ਨੂੰ ਭੁਲੇਖਾ ਪੈ ਜਾਂਦਾ, ਉਹ ਕਈ ਵਾਰੀ 4 ਬੂੰਦਾਂ ਸੱਟ ਜਾਂਦਾ।
ਠੀਕ ਹੈ, ਠੀਕ ਹੈ, ਠੀਕ ਹੈ,
ਜਦੋਂ ਇਹਦੀਆਂ ਬੂੰਦਾਂ ਜ਼ਿਆਦਾ ਡਿੱਗ ਪਈਆਂ, ਉਦੋਂ ਬਲੱਡ ਇਹਦੇ ਉੱਪਰ ਚੱਲ ਜੂਗਾ ਤੇ ਆਪਣੀਆਂ ਫਿਰ ਲਾਈਨਾਂ ਕਲੀਅਰ ਨਹੀਂ ਦਿਸਣੀਆਂ ਆਪਾਂ।
ਠੀਕ ਹੈ ਬਾਈ। ਠੀਕ ਹੈ, ਠੀਕ ਹੈ,
ਹਾਂ, ਇਸ ਤਰੀਕੇ ਨਾਲ ਆਪਾਂ ਇਹਦਾ ਲੈ ਲੈਣਾ ਬਲੱਡ ਤੇ ਇਹਨੂੰ ਆਪਾਂ ਇਸ ਤੋਂ ਬਾਅਦ 3 ਹੀ ਆਪਾਂ ਇਹਦੇ ਲੈ ਲੈਣੇ।
ਠੀਕ ਹੈ।
ਇਹਦਾ ਵੀ ਥੋੜਾ ਜਿਹਾ ਧਿਆਨ ਰੱਖਣ ਵਾਲਾ ਕੰਮ ਆ, ਕਈ ਵਾਰੀ ਇਹ ਹਾਂ ਵਿੱਚ ਹੀ ਆਉਂਦਾ।
ਇਹ ਨਾਲ ਹੀ ਕਿੱਟ ਦੇ ਵਿੱਚ ਆਉਂਦਾ ਕੈਮੀਕਲ ਬਾਈ? ਠੀਕ ਹੈ, ਇਹ ਕੋਈ
ਇਹਦੀਆਂ ਵੀ ਆਪਾਂ 3 ਬੂੰਦਾਂ ਹੀ ਲੈਣੀਆਂ। ਲਓ ਤੇ
ਠੀਕ ਹੈ। ਤੇ ਹੁਣ ਇਹਦੇ ਤੇ ਰਿਜ਼ਲਟ ਆ ਜਿਹੜਾ ਉਹ ਇਹਦੇ ਤੇ ਆਊਗਾ।
ਹਾਂ, ਇਹ
ਇਹ ਆਪਣੀ ਹੈਗੀ ਆ C ਤੇ B ਤੇ T। ਇਹ ਤਾਂ ਜਿਹੜੀ ਕਿੱਟ ਦੇ ਉੱਪਰ ਨਾ ਸਾਰੀ ਡਿਸਕ੍ਰਿਪਸ਼ਨ ਇਹਨਾਂ ਨੇ ਦਿੱਤੀ ਆ ਵੀ ਇੱਕ ਲਾਈਨ ਆਊਗੀ, ਦੋ ਲਾਈਨਾਂ ਆਉਣਗੀਆਂ, ਪਤਾ ਲੱਗ ਜੂਗਾ ਵੀ ਕਿਵੇਂ।
20 ਮਿੰਟ, 15 ਤੋਂ 20 ਮਿੰਟ ਲੱਗ ਜਾਂਦੇ ਬਾਈ।
ਠੀਕ ਆ ਬਾਈ,
15 ਤੋਂ 20 ਮਿੰਟ ਦੇ ਵਿੱਚ ਰਿਜ਼ਲਟ ਆਉਂਦਾ ਇਹਦਾ।
ਠੀਕ ਆ।
ਹਾਂ,
ਤੇ ਬਾਈ ਇਹਦੇ ਨਾਲ ਕਿਹੜੇ ਕਿਹੜੇ ਜਾਨਵਰ ਆ ਜਿਹੜੇ ਚੈੱਕ ਹੋ ਸਕਦੇ ਆ ਗੱਭਣ, ਹਨਾ?
ਇਹਦੇ ਨਾਲ ਬਾਈ ਜੀ ਗੁਰਪ੍ਰੀਤ ਮੱਝ ਤੇ ਗਾਂ ਆਪਾਂ ਚੈੱਕ ਕਰ ਸਕਦੇ।
ਅੱਛਾ, ਦੋਨੇ ਕਰ ਸਕਦੇ ਆਪਾਂ, ਹਨਾ?
ਹਾਂ, ਦੋਨੇ ਕਰ ਸਕਦੇ।
ਮੱਝ ਤੇ ਗਾਵਾਂ ਵਾਸਤੇ ਇਹ ਕਿੱਟ ਆਈ ਹੈ ਸਪੈਸ਼ਲ।
ਹਾਂ, 28 ਦਿਨ ਤੋਂ ਪਲੱਸ ਮਤਲਬ ਕਿ ਕਰ ਸਕਦੇ ਆ।
ਠੀਕ ਆ ਬਾਈ,
ਇਹਦੇ ਤੋਂ ਬਾਈ ਗੁਰਪ੍ਰੀਤ ਇਹ ਆ ਵੀ ਜੇ ਤਾਂ ਆਪਣੀ ਸੀ ਆ ਰਹੀ ਹੈ ਤਾਂ ਆਪਣੀ ਇਹ ਕਿੱਟ ਪ੍ਰੋਪਰ ਸਹੀ ਹੈ।
ਠੀਕ ਹੈ, ਠੀਕ ਹੈ,
ਜਦੋਂ ਸੀ ਨਾ ਆਈ ਤਾਂ ਉਦੋਂ ਕਿੱਟ ਆਪਣੀ ਖਰਾਬ ਹੈ, ਜਿਹਨੇ ਇਸ ਤਰ੍ਹਾਂ ਦਿਖਾਇਆ।
ਠੀਕ ਹੈ, ਠੀਕ ਹੈ,
ਤੇ ਜਦੋਂ ਪ੍ਰੈਗਨੈਂਟ ਹੈ ਆਪਣੀ ਗਊ, ਤਾਂ ਉਸ ਤੋਂ ਉਹ ਸੀ ਵੀ ਪ੍ਰੋਪਰ ਮਤਲਬ ਕਿ ਗੂੜੀ ਆਊਗੀ, ਬੀ ਥੋੜੀ ਹਲਕੀ ਆਊਗੀ ਤੇ ਟੀ ਵੀ ਪ੍ਰੋਪਰ ਗੂੜੀ ਆਊਗੀ।
ਠੀਕ ਹੈ। ਇਹਦਾ ਮਤਲਬ ਵੀ ਓਕੇ ਹੈ ਨਾ ਵੀ ਗੱਭਣ।
ਹਾਂ, ਪ੍ਰੈਗਨੈਂਟ ਹੈ। ਜਦੋਂ ਟੀ ਥੋੜੀ ਹਲਕੀ ਆਉਂਦੀ ਹੈ, ਉਹਦੇ ਚ ਸਸਪੀਸ਼ੀਅਸ ਹੋ ਜਾਂਦਾ, ਮਤਲਬ ਕਿ ਦੁਬਾਰਾ ਇਹਨੂੰ ਟੈਸਟ ਕਰ ਸਕਦੇ ਹਾਂ।
ਠੀਕ ਹੈ, ਠੀਕ ਹੈ।
ਹਾਂ, ਨਹੀਂ ਤਾਂ ਜੇ ਟੀ ਨਹੀਂ ਆ ਰਹੀ ਜਾਂ ਬਿਲਕੁਲ ਹਲਕੀ ਆ ਰਹੀ ਹੈ, ਫਿਰ ਇਹ ਖਾਲੀ ਹੈ।
ਤਾਂ ਮਤਲਬ ਖਾਲੀ ਹੈ ਪਸ਼ੂ, ਹਨਾ?
ਹਾਂ,
ਤੇ ਜੇ ਸੀ ਵੀ ਨਹੀਂ ਆਈ ਤਾਂ ਇਹਦਾ ਮਤਲਬ ਵੀ ਆਪਣੀ ਕਿੱਟ ਖਰਾਬ ਆ, ਕਿੱਟ ਅਨਵੈਲਿਡ ਆ, ਹਨਾ?
ਕਿ ਕਿੱਟ ਖਰਾਬ ਹੈ। ਹਾਂਜੀ ਹਾਂਜੀ ਹਾਂਜੀ।
ਠੀਕ ਹੈ ਬਾਈ। ਤੇ ਇਹਨੂੰ ਮੰਨ ਲਓ ਜੇ ਵੱਡੇ Dairy ਫਾਰਮ ਵਾਲੇ ਤਾਂ ਫਿਰ ਬਾਈ ਆਪ ਲਿਆ ਕੇ ਰੱਖ ਸਕਦੇ ਆ, ਹਨਾ? ਆਪ ਵੀ ਕਰ ਸਕਦੇ ਆ, ਹਨਾ ਜਿਹਨੂੰ।
ਹਾਂ ਬਈ, ਹਾਂ, ਜਿਹੜਾ ਬੰਦਾ ਮੰਨ ਲਓ ਇੰਜੈਕਸ਼ਨ ਵਗੈਰਾ ਲਾਉਣੇ ਜਾਣਦਾ, ਉਹ ਬੰਦਾ ਘਰੇ ਵੀ ਕਰ ਸਕਦਾ, ਕਿਉਂਕਿ ਬਲੱਡ ਲੈਣਾ ਕੰਨ ਤੋਂ ਥੋੜਾ ਜਿਹਾ ਸੌਖਾ ਹੋ ਜਾਂਦਾ, ਬਲੱਡ ਲੈਣਾ ਪਸ਼ੂ ਨੂੰ ਕੰਟਰੋਲ ਕਰਨਾ ਸੌਖਾ ਹੈ।
ਠੀਕ ਆ, ਠੀਕ ਆ, ਠੀਕ ਹੈ,
ਤੇ ਵੈਸੇ ਯੁਗਲਰ ਵੇਨ ਚੋਂ ਵੀ ਲੈ ਸਕਦੇ ਆ, ਕਿਉਂਕਿ ਆਮ ਹੀ ਘਰੇਲੂ ਬੰਦੇ ਆ ਜਿਹੜੇ, ਉਹ ਆਮ ਹੀ ਇੰਜੈਕਸ਼ਨ ਵਗੈਰਾ ਲਾ ਲੈਂਦੇ ਆ, ਆਈਵੀ ਲਾ ਲੈਂਦੇ ਆ ਤੇ ਉਹਨਾਂ ਨੂੰ।
ਠੀਕ ਹੈ ਬਾਈ, ਠੀਕ ਹੈ। ਤੇ ਜਿਹੜੇ ਮੰਨ ਲਓ ਛੋਟੇ ਫਾਰਮਰ ਆ ਜਿਨ੍ਹਾਂ ਕੋਲੇ ਦੋ ਪਸ਼ੂ ਆ ਜਾਂ ਇੱਕ ਪਸ਼ੂ, ਉਹ ਚਲੋ ਡਾਕਟਰ ਨੂੰ ਬੁਲਾ ਕੇ ਇਹ ਕਰਾ ਸਕਦਾ, ਹਨਾ?
ਹਾਂ, ਹਾਂਜੀ ਹਾਂਜੀ,
ਤੇ ਬਾਕੀ ਰਿਜ਼ਲਟ ਬਈ ਇਹਦਾ ਹੱਥ ਨਾਲ ਚੈੱਕ ਕਰਨ ਤੇ ਇਹਦੇ 'ਚ ਕਿੰਨਾ ਕੁ ਫਰਕ ਹੈ?
100% ਆਵੇ। ਮਤਲਬ ਕਿ ਬਈ ਘੱਟ ਘੱਟ ਸਮੇਂ ਵਾਲਾ ਨਾ ਜਿਹੜਾ ਗੁਰਪ੍ਰੀਤ ਬਾਈ, ਉਹ ਮਤਲਬ ਕਿ ਆਪਾਂ ਨਹੀਂ ਕਰ ਸਕਦੇਗੇ ਹੱਥ ਨਾਲ ਟੈਸਟ, ਠੀਕ ਹੈ।
ਹਾਂ ਹਾਂ ਹਾਂ, ਇਹ ਤਾਂ ਹੈ ਵੀ ਘੱਟ, ਉਹ ਘੱਟੋ ਘੱਟ ਵੀ 90 ਦਿਨ ਚਾਹੀਦੇ ਉਹਦੇ ਵਾਸਤੇ, ਹਨਾ?
ਹਾਂ, 90 ਦਿਨ ਇਹਦਾ 100% ਆਉਂਦਾ।
ਇਦੋਂ ਪਹਿਲਾਂ ਅਸੀਂ ਮਤਲਬ ਕਿ 40-50 ਕਿੱਟਾਂ ਵਰਤਦੇ ਹਾਂ।
ਓਕੇ ਓਕੇ, ਠੀਕ ਹੈ, ਠੀਕ ਹੈ।
ਹਾਂ, ਤੇ ਉਹ ਉਸ ਤੋਂ ਬਾਅਦ ਮੈਂ ਹੱਥ ਨਾਲ ਵੀ ਟੈਸਟ ਕੀਤੇ ਆ ਉਹਨਾਂ ਦੇ, ਜਿਹੜੀਆਂ ਘੱਟ ਸਮੇਂ ਨਾਲ ਕੀਤੀਆਂ ਸੀ, ਉਸ ਤੋਂ ਬਾਅਦ ਉਹ ਆਪਾਂ ਹੱਥ ਨਾਲ ਵੀ ਕਰ ਲਏ ਤੇ ਉਹ ਮਤਲਬ ਪੋਜ਼ਿਟਿਵ ਰਿਜ਼ਲਟ ਆਏ ਆਪਾਂ ਨੂੰ ਸਾਰੇ।
ਹਾਂ ਹਾਂ, ਹਾਂਜੀ ਹਾਂਜੀ,
ਹਾਂ,
ਠੀਕ ਹੈ, ਠੀਕ ਹੈ, ਠੀਕ ਹੈ। ਤੇ ਆਹ ਵਾਲੀ ਵੈੜ ਦੇ ਬਈ 45 ਕੁ ਦਿਨਾਂ ਦੀ AI ਕੀਤੀ ਹੋਈ ਆ ਤੇ ਇਹਦਾ ਰਿਜ਼ਲਟ ਆ ਗਿਆ ਤੇ ਵੈੜ ਗੱਭਣ ਆ। ਦੇਖ ਸਕਦੇ ਤੁਸੀਂ ਵੀ ਤਿੰਨੇ ਲਾਈਨਾਂ ਤਕਰੀਬਨ ਆ ਚੁੱਕੀਆਂ।
ਹਲੇ ਹੋਰ ਡਾਰਕ ਹੋ ਜਾਣੀ ਆ ਬਾਈ।
ਹਜੇ ਹੌਲੀ ਟਾਈਮ ਦੇ ਨਾਲ ਹੋਰ ਡਾਰਕ ਹੋ ਜਾਣੀਆਂ ਨਾ ਬਾਈ।
ਹਾਂ, ਹਲੇ ਮਤਲਬ ਕਿ ਆਪਾਂ ਨੂੰ 7-8 ਮਿੰਟ ਹੋਏ ਆ ਤੇ ਇਹਨੂੰ 15 ਤੋਂ 20 ਮਿੰਟ ਇਹਨੂੰ ਦੇਣੇ ਚਾਹੀਦੇ ਆ, ਹਲੇ ਪੂਰੀਆਂ ਡਾਰਕ ਹੋ ਜਾਣਗੀਆਂ।
ਹਾਂ, ਠੀਕ ਹੈ, ਠੀਕ ਹੈ, ਠੀਕ ਹੈ।
ਹਾਂਜੀ,
ਤੇ ਮਤਲਬ 45 ਕੁ ਦਿਨਾਂ ਤੁਸੀਂ AI ਕੀਤੀ ਸੀ ਬਾਈ ਇਹਦੀ?
ਹਾਂ, ਮੈਂ ਹੀ AI ਕੀਤੀ।
ਠੀਕ ਹੈ ਵੀ। ਕਿਹੜਾ ਸੀਮਨ ਲਾਇਆ ਤੇ ਬਾਈ?
ਇਹਦੇ ਆਪਾਂ ਵਰਲਡ ਵਾਈਡ ਦਾ ਲਾਇਆ ਬਾਈ।
ਠੀਕ ਹੈ ਬਾਈ, ਚੰਗਾ ਰਿਜ਼ਲਟ ਉਹਦਾ।
ਹਾਂ, ਐਮੀਨੈਂਟ ਬੁੱਲ ਲੱਗਿਆ ਬਹੁਤ ਵਧੀਆ। ਹਾਂ, ਤਕਰੀਬਨ ਹੀ ਨਾ ਜਿਹੜੀਆਂ ਗਾਈਆਂ ਹੈਗੀਆਂ ਉਹ ਹੈਗੀਆਂ ਵੀ ਵਰਲਡ ਵਾਈਡ ਦੀਆਂ ਤੇ ਵਿੱਚ ਕੁਝ ਡੈਨਮਾਰਕ ਦੇ ਆ, ਤੇ ਪਰ ਸੀਮਨ ਚੰਗਾ ਵਰਤਦੇ ਆ ਜਿੱਥੋਂ ਤੱਕ ਹੈਗਾ, ਕਿਉਂਕਿ ਬੱਚਿਆਂ ਤੋਂ ਹੀ ਬਰੀਡ ਅੱਗੇ ਤਿਆਰ ਹੋਣੀ ਹੈ।
ਠੀਕ ਹੈ ਬਾਈ, ਚਲੋ। ਤੇ ਮਿੱਤਰੋ ਨਵੀਂ ਟੈਕਨੋਲੋਜੀ ਆ ਤੇ ਜਿਹੜੇ ਜਿਹੜੇ ਸੱਜਣਾ ਨੇ ਇਹ ਹਜੇ ਤੱਕ ਨਹੀਂ ਵਰਤੀ ਉਹ ਜ਼ਰੂਰ ਵਰਤੇ ਵੇਖੋ, ਕਿਉਂਕਿ ਟਾਈਮ ਘੱਟ ਲੈਂਦਾ ਵੀ ਆਪਣਾ, ਮਤਲਬ ਘੱਟੋ ਘੱਟ 2 ਮਹੀਨਿਆਂ ਦਾ ਫਰਕ ਜ਼ਰੂਰ ਪੈ ਜਾਂਦਾ। ਜੇ ਕਿੱਥੇ ਦਾ ਆਪਾਂ 3 ਮਹੀਨਿਆਂ ਤੋਂ ਪਸ਼ੂ ਨੂੰ ਚੈੱਕ ਕਰਾਉਣਾ ਤੇ ਕਿਸੇ ਆ ਕਿੱਟ ਦੇ ਨਾਲ ਆਪਾਂ ਨੂੰ ਕਹਿ ਸਕਦੇ ਹਾਂ ਵੀ ਆਪਾਂ ਮਹੀਨੇ ਤੋਂ ਹੀ ਸ਼ੁਰੂ ਕਰ ਸਕਦੇ ਹਾਂ, ਆਪਾਂ ਚੈੱਕ ਹੋ ਸਕਦਾ ਗੱਭਣ ਹਨਾ।
ਹੁਣ ਪ੍ਰੋਪਰ ਦਿਸਣ ਲੱਗ ਗਈ ਬਾਈ।
ਤੇ ਆ ਦੇਖੋ ਰਿਜ਼ਲਟ ਆ ਗਿਆ ਇਹਦਾ। ਤੇ ਟੀ ਵਾਲੀ ਵੀ ਜਿਹੜੀ ਆ ਇਹ ਪੂਰੀ ਜਗ ਪਈ ਆ ਤੇ ਬੀ ਹਲਕੀ ਜਿਹੀ ਫਿੱਕੇ, ਜਿਵੇਂ ਬਾਈ ਨੇ ਪਹਿਲਾਂ ਦੱਸਿਆ ਡਾਕਟਰ ਸਾਹਿਬ ਨੇ ਕਿ ਬੀ ਥੋੜੀ ਜਿਹੀ ਹਲਕੀ ਲਾਈਟ ਰਹਿੰਦੀ ਤੇ ਟੀ ਆ ਗਈ ਹੈ। ਇਹਦਾ ਮਤਲਬ ਇਹ ਵੈੜ ਗੱਭਣ ਸੀਗੀ। ਤੇ ਵੀਡੀਓ ਨੂੰ ਸ਼ੇਅਰ ਕਰ ਦਿਓ ਜੀ ਕਿਸਾਨ ਭਰਾਵਾਂ ਦੇ ਨਾਲ, Dairy ਫਾਰਮ ਵਾਲੇ ਭਰਾਵਾਂ ਦੇ ਨਾਲ। ਧੰਨਵਾਦ।